ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਬਠਿੰਡਾ ਦੇ ਵਿੱਚ ਇੱਕ ਵਾਰ ਫਿਰ ਤੋਂ ਖੂਨ ਦੇ ਰਿਸ਼ਤੇ ਤਾਰ-ਤਾਰ ਹੁੰਦੇ ਦਿਖਾਈ ਦਿੱਤੇ ਨੇ ਜੀ ਹਾਂ ਬਠਿੰਡਾ ਦੇ ਵਿੱਚ ਇੱਕ ਪੁੱਤ ਦੇ ਵੱਲੋਂ ਆਪਣੇ ਹੀ ਪਿਓ ਦਾ ਕਤਲ ਕਰ ਦਿੱਤਾ ਗਿਆ ਦਰਅਸਲ ਜ਼ਮੀਨ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ ਜਿਸ ਦੇ ਵਿੱਚ ਪਿਤਾ ਦੇ ਵੱਲੋਂ ਆਪਣੇ ਪੁੱਤਰ ਦੇ ਨਾਮ ਜ਼ਮੀਨ ਨਹੀਂ ਕੀਤੀ ਗਈ ਜਿਸ ਤੋਂ ਬਾਅਦ ਤਹਿਸ਼ ਦੇ ਵਿੱਚ ਆ ਕੇ ਪੁੱਤਰ ਦੇ ਵੱਲੋਂ ਆਪਣੇ ਪਿਤਾ ਦਾ ਹੀ ਕਤਲ ਕਰ ਦਿੱਤਾ ਗਿਆ ਗੱਲ ਇੱਥੇ ਤੱਕੀ ਨਹੀਂ ਰਹੀ ਇਸ ਪੁੱਤਰ ਦੇ ਵੱਲੋਂ ਆਪਣੇ ਪਿਤਾ ਦੀ Laash ਨੂੰ ਘਰ ਦੇ ਵਿੱਚ ਸਾਰ ਦਿੱਤਾ ਗਿਆ ਘਰ ਦੇ ਅੰਦਰ ਹੀ ਚੀਖਾ ਬਣਾਈ ਗਈ ਚੀਖਾ ਦੇ ਵਿੱਚ ਆਪਣੇ ਪਿਓ ਦੀ Laash ਨੂੰ ਰੱਖ ਕੇ ਇਸ ਦੇ ਵੱਲੋਂ ਅੱਗ ਲਗਾ ਦਿੱਤੀ ਗਈ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਦੱਸਣ ਮੁਤਾਬਕ ਇਸ ਦੇ ਵੱਲੋਂ ਲਾਇਸੈਂਸੀ ਬਹਾਰਾ ਬੋਰ ਦੀ ਬੰਦੂਕ ਦੇ ਨਾਲ ਪਿਤਾ ਨੂੰ ਗੋਲੀ ਮਾਰ ਕੇ ਮੌਤੇ ਘਾਟ ਉਤਾਰ ਦਿੱਤਾ ਗਿਆ ਉਸ ਤੋਂ ਬਾਅਦ ਮਾਮਲੇ ਨੂੰ ਦਬਾਉਣ ਦੇ ਲਈ ਪਿਤਾ ਦਾ ਘਰ ਦੇ ਵਿੱਚ ਹੀ Laash ਰੱਖ ਕੇ ਚੀਖਾ ਬਣਾ ਕੇ ਉਸ ਦੇ ਉੱਤੇ Laash ਰੱਖ ਕੇ ਉਸ ਨੂੰ ਅੱਗ ਲਗਾ ਦਿੱਤੀ ਗਈ ਤਾਂ ਬਠਿੰਡਾ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਤੋਂ ਬਾਅਦ ਆਖਰਕਾਰ ਇਸ ਕਾਤਲ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅत्ता ਇਸ ਤੋਂ ਬਾਅਦ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਪੂਰੇ ਮਾਮਲੇ ਤੇ ਐਸਪੀ ਸਿਟੀ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਇਸ ਦੇ ਵੱਲੋਂ ਪਿੰਡ ਸਿਵੀਆਂ ਦਾ ਇਹ ਪੂਰਾ ਮਾਮਲਾ ਹੈ ਤਾਂ ਪਿੰਡ ਸਿਵੀਆਂ ਦੇ ਇਸ ਵਿਅਕਤੀ ਦੇ ਵੱਲੋਂ ਆਪਣੀ ਲਾਇਸੈਂਸੀ 12 ਬੋਰ ਬੰਦੂਕ ਦੇ ਨਾਲ ਜਿਹੜਾ ਜ਼ਮੀਨ ਦੇ ਵਿਵਾਦ ਦੇ ਚੱਲਦੇ ਆਪਣੇ ਪਿਤਾ ਬਰਿੰਦਰ ਸਿੰਘ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਜਿਸ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਵੱਲੋਂ ਜਦੋਂ ਜਾਂਚ ਕੀਤੀ ਗਈ ਤਾਂ ਇਹ ਸਾਰੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਪੁੱਤ ਨੂੰ ਜਿਹੜਾ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਪੁਲਿਸ ਵੱਲੋਂ ਹੁਣ ਗੰਭੀਰਤਾ ਦੇ ਨਾਲ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਉਹ ਥਾਂ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਇਸ ਦੇ ਵੱਲੋਂ ਆਪਣੇ ਪਿਤਾ ਨੂੰ ਜਲਾਇਆ ਗਿਆ ਤਾਂ ਘਰ ਦੇ ਹੀ ਅਬ ਬੇੜੇ ਦੇ ਵਿੱਚ ਇਸੇ ਵੱਲੋਂ ਆਪਣੇ ਪਿਤਾ ਦੀ লাশ ਨੂੰ ਚਿੱਖਾ ਦੇ ਉੱਤੇ ਰੱਖ ਕੇ ਅੱਗ ਲਗਾ ਦਿੱਤੀ ਗਈ ਤਾਂ ਜ਼ਮੀਨ ਦਾ ਇਹ ਪੂਰਾ ਮਾਮਲਾ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਜਿਸ ਦੇ ਵਿੱਚ ਇਸ ਵਿਅਕਤੀ ਦੇ ਵੱਲੋਂ ਆਪਣੇ ਹੀ ਪਿਤਾ ਦਾ ਜਿਹੜਾ ਹੈ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਲਸੈਂਸੀ 12 ਬੋਰ ਬੰਦੂਕ ਦੇ ਨਾਲ ਇਸੇ ਵੱਲੋਂ ਕਤਲ ਕੀਤਾ ਗਿਆ ਕਤਲ ਕਰਨ ਤੋਂ ਬਾਅਦ ਇਹ ਇੱਥੇ ਨਹੀਂ ਰੁਕਦਾ ਉਸ ਤੋਂ ਬਾਅਦ ਇਸ ਪੂਰੀ ਘਟਨਾ ਨੂੰ ਦਬਾਉਣ ਦੇ ਲਈ ਇਸੇ ਵੱਲੋਂ ਆਪਣੇ ਪਿਤਾ ਦੀ ਲਾਸ਼ ਨੂੰ ਜਿਹੜਾ ਚਿਖਾ ਬਣਾ ਕੇ ਘਰ ਦੇ ਬੇੜੇ ਦੇ ਵਿੱਚ ਹੀ ਅੱਗ ਲਗਾ ਦਿੱਤੀ ਜਾਂਦੀ ਹੈ ਤਾਂ ਇਸ ਪੂਰੇ ਮਾਮਲੇ ਤੇ ਬੋਲਦੇ ਹੋਏ ਐਸਪੀ ਨਰਿੰਦਰ ਕੀ ਕਹਿ ਰਹੇ ਨੇ ਇੱਕ ਵਾਰੀ ਸੁਣ ਲੈਂਦੇ ਹਾਂ ਜਯਾਵਿੰਦਰ ਸਿੰਘ ਨਾਮ ਦਾ ਇੱਕ لڑکا ਰਹਿੰਦਾ ਹੈ ਇਹ ਖੇਤੀਬਾੜੀ ਦੇ ਬੇਸਿਕਲੀ ਕੰਮ ਕਰਦਾ ਤੇ ਇਹਨੇ ਆਪਣੇ ਫਾਦਰ ਨਾਲ ਜੀ ਲੜਾਈ ਹੋਈ ਸੀਗੀ ਤੇ ਉਹਦਾ ਜਿਹੜਾ ਹੈਗਾ ਇਹਨੇ ਕਤਲ ਕਰ ਦਿੱਤਾ ਸੋ ਉਸ ਬੰਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਠੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਇਹਦੀ ਦਰਾਨੇ ਜਿਹੜੀ ਪੜਤਾਲ ਦੇ ਵਿੱਚ ਇਹ ਪਤਾ ਲੱਗਿਆ ਵੀ ਜਿਹੜਾ ਯਾਦਵਿੰਦਰ ਸਿੰਘ ਹੈ ਇਹ ਮਿਤੀ 20 ਤਰੀਕ ਨੂੰ ਦੁਪਹਿਰ ਦੇ ਕਰੀਬ 3 ਵਜੇ ਆਪਣੇ ਫਾਦਰ ਦੇ ਨਾਲ ਘਰ ਦੇ ਵਿੱਚ ਜਦੋਂ ਇਕੱਲਾ ਸੀਗਾ ਤਾਂ ਉਹਦੇ ਨਾਲ ਇਹਦੀ ਫਾਦਰ ਦੇ ਨਾਲ ਲੜਾਈ ਹੋ ਜਾਂਦੀ ਹੈ ਇਹਨਾਂ ਦਾ ਪ੍ਰਾਪਰਟੀ ਸਬੰਧੀ ਪਹਿਲਾਂ ਵੀ ਡਿਸਕਿਊਟ ਚੱਲ ਰਿਹਾ ਸੀਗਾ ਤਾਂ ਉਸ ਦਿਨ ਵੀ ਆਪਣੇ ਪਿਤਾ ਤੋਂ ਜ਼ਮੀਨ ਦੀ ਮੰਗ ਕਰ ਰਿਹਾ ਸੀਗਾ ਉਸ ਬੰਦੇ ਵਿੱਚ ਜਦੋਂ ਇਹਨਾਂ ਦੀ ਆਪਸ ਦੇ ਵਿੱਚ 3 ਵਜੇ ਬਹਿਸ ਹੋ ਜਾਂਦੀ ਹੈ ਬਹਿਸ ਤੋਂ ਬਾਅਦ ਜਿਹੜੀ ਗੱਲ ਇੰਨੀ ਵੱਧ ਗਈ ਕਿ ਇਹਨੇ ਆਪਣੇ ਪਿਤਾ ਦੀ ਜਿਹੜੀ 12 ਬਾਰਮੋਰਡ ਰਾਈਫਲ ਸੀਗੀ ਉਹ ਉਹਦੇ ਨਾਲ ਉਹਨੂੰ ਦੋ ਫਾਇਰ ਮਾਰ ਕੇ ਉਹਦਾ ਪਿਓ ਦਾ ਇਹਨੇ ਕਤਲ ਕਰ ਦਿੱਤਾ ਉਸ ਤੋਂ ਬਾਅਦ ਇਹਨੇ ਜਿਹੜੇ ਆਪਣੇ ਮੈਂਬਰ ਕੁਝ ਬੰਦੇ ਸੀਗੇ ਰਿਸ਼ਤੇਦਾਰ ਬੁਲਾ ਕੇ ਇਹਨੇ ਘਰ ਦੇ ਵਿੱਚ ਹੀ ਲੱਕੜਾ ਇਕੱਠੀਆਂ ਕਰਕੇ ਉਹਦਾ ਅੰਤਿਮ ਸੰਸਕਾਰ ਜਿਹੜਾ ਸੀਗਾ ਘਰ ਦੇ ਵਿੱਚ ਕਰਤਾ ਤੇ ਇਹਨੇ ਜਿਹੜੀ ਇਨਫਾਰਮੇਸ਼ਨ ਜਿਹੜੀ ਹੈਗੀ ਹੈ ਕਿਸੇ ਨੂੰ ਅਗੇ ਸ਼ੇਅਰ ਨਹੀਂ ਕੀਤੀ ਵੀ ਮੈਨੂੰ ਗੋਲੀਆਂ ਮਾਰੀਆਂ ਜਾਂ ਤਾਂ ਕਤਲ ਕੀਤਾ ਤੇ ਇਹਦੀ লাশ ਜਿਹੜੀ ਹੈਗੀ ਉਹਦਾ ਜਿਹੜਾ ਖੁਰਦ-ਗੁਰਦ ਵੀ ਕੀਤਾ ਸੋ ਸਬੰਧ ਦੇ ਵਿੱਚ ਅਸੀਂ ਥਾਣਾ ਥਰਮਲ ਦੇ ਵਿੱਚ 75 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 113 ਬੀ ਐਨ ਐਸ ਤੇ ਆਰਮਜ਼ ਐਕਟ ਦੇ ਤਹਿਤ ਦਰਜ ਕੀਤੀ ਹੈ ਜਿਹੜਾ ਬੰਦਾ ਹੈਗਾ ਯਾਦਵਿੰਦਰ ਸਿੰਘ ਆ son of ਗੁਰਿੰਦਰ ਸਿੰਘ ਉਮਰ ਕਰੀਬ 49 ਸਾਲ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਦੌਰਾਨੇ ਪੁੱਛਗਿੱਛ ਜਿਹੜਾ ਹੈਗਾ ਇਹਨੇ ਕਬੂਲ ਕੀਤਾ ਵੀ ਇਹਨੇ ਆਪਣੇ ਫਾਦਰ ਦਾ ਜਿਹੜਾ ਸੀਗਾ ਗੋਲੀ ਮਾਰ ਕੇ ਕਤਲ ਕੀਤਾ ਇਹ ਜਿਹੜੀ ਵੈਪਨ ਸੀਗਾ 12 ਬੋਰ ਦੀ ਰੈਫਲ ਹੈਗੀ ਆ ਜੋ ਇਹਨੇ ਪੁੱਛਗਿੱਛ ਦੇ ਵਿੱਚ ਮੰਨਿਆ ਉਸ ਬੰਦੀ ਅਸੀਂ ਜਿਹੜੀ ਹੈਗੀ ਆ ਇਹਦੀ ਬਰਾਮਦ ਕਰਾਉਣੀ ਬਾਕੀ ਹੈ ਆ ਸੈਕੰਡਲੀ ਜਿਹੜੀ ਇਹਨੇ ਉਹਦੀ ਸੰਸਕਾਰ ਕੀਤਾ ਸੀਗਾ ਘਰ ਦੇ ਵਿੱਚ ਹੀ ਅਕ ਲੈ ਕੇ ਅਨਸਾਰ ਦਿੱਤਾ ਸੀਗਾ ਲਾਸ਼ ਨੂੰ ਉਸ ਬੰਦੀ ਅਸੀਂ ਜਦੋਂ ਇੱਥੇ ਸਰਚ ਸਾਡੀ ਫੋਰੈਂਸਿਕ ਟਾਈਮ ਟੀਮ ਵੱਲੋਂ ਸਰਚ ਕੀਤੀ ਗਈ ਤਾਂ ਜਿਹੜੀਆਂ ਹੱਡੀਆਂ ਹੈਗੀਆਂ ਉਹਨੂੰ ਜਿਹੜੀ ਬੋਨਸ ਹੈਗੀਆਂ ਉਹ ਸਾਨੂੰ ਮਿਲੀਆਂ ਨੇ ਜੋ ਅਸੀਂ ਫੋਰੈਂਸਿਕ ਅਨਾਲਿਸਿਸ ਵਾਸਤੇ ਜਿਹੜੀ ਹੈਗੀ ਫਰਦਰ ਪ੍ਰोसीडिंग ਵਾਸਤੇ ਭੇਜ ਦਵਾਂਗੇ ਸੈਕੰਡਲੀ ਜਿਹੜੀ ਉੱਥੇ ਇੱਕ ਮੰਜਾ ਸੀਗਾ ਜਿਸ ਦੇ ਉੱਪਰ ਇੱਕ ਬਲੱਡ ਦੇ ਸਾਨੂੰ ਸੈਂਪਲ ਮਿਲੇ ਨੇ ਜੋ ਮੋਸਟ ਪ੍ਰੋਬਬਲੀ ਜਿਹੜੇ ਹੈਗੇ ਨੇ ਬਿਰਿੰਦਰ ਸਿੰਘ ਜਿਹੜਾ ਦਾ ਪਿਤਾ ਹੈਗਾ ਉਹਦਾ ਜਿਹੜਾ ਬਲੱਡ ਦੇ ਹੈਗੇ ਨੇ ਨਿਸ਼ਾਨ ਹੈਗੇ ਨੇ ਸੋ ਸਾਰੇ ਅੰਗਲਾਂ ਤੋਂ ਅਸੀਂ ਜਿਹੜੀ ਤਕਸ਼ ਕਰ ਰਹੇ ਹਾਂ ਮੇਨ ਬੇਸਿਕਲੀ ਚੀਜ਼ ਇਹ ਹੈਗੀ ਵੀ ਯਾਦਵਿੰਦਰ ਸਿੰਘ ਨੇ ਆਪਣੇ ਪਿਓ ਦੇ ਨਾਲ 20 ਤਰੀਕ ਨੂੰ ਲੜਾਈ ਦੇ ਦੌਰਾਨ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਤੇ ਮਾਰਨ ਤੋਂ ਬਾਅਦ ਘਰ ਦੇ ਵਿੱਚ ਹੀ ਲੱਕੜਾ ਇਕੱਠੀਆਂ ਕਰਕੇ ਉਹਨੂੰ ਉੱਥੇ ਲਾਸ਼ ਨੂੰ ਛਾੜ ਦਿੱਤਾ ਸੀ। ਅਜਾ ਰਜਿਸਟਰੀ ਹੈਗੀ ਜੀ ਕਿ ਇਹਨੇ ਪਰਿਵਾਰ ਦੇ ਵਿੱਚ ਜਿਹੜੀ ਤਫ਼ਤੀਸ਼ ਦੇ ਵਿੱਚ ਨਿਕਲ ਗਈ ਇਹ ਗੱਲ ਸਾਹਮਣੇ ਇਹ ਵੀ ਇਹਨੇ ਪਿਤਾ ਤੋਂ ਜਿਹੜਾ ਹੈਗਾ ਜ਼ਮੀਨ ਮੰਗਦਾ ਸੀਗਾ। ਆ ਉਹਦਾ ਜਿਹੜਾ ਫਾਦਰ ਸੀਗਾ ਉਹਨੂੰ ਜ਼ਮੀਨ ਦੇਣ ਤੋਂ ਉਸਨੇ ਮਾਣਾ ਕਰ ਦਿੱਤਾ ਸੀਗਾ ਕਿਉਂਕਿ ਕੁਝ ਜ਼ਮੀਨ ਉਹਨੇ ਵੰਡ ਕੇ ਦੇ ਦਿੱਤੀ ਸੀਗੀ ਤੇ ਅੱਗੇ ਇਹ ਹੋਰ ਉਸਦੇ ਕੋਲ ਜ਼ਮੀਨ ਨਹੀਂ ਮੰਗ ਕਰ ਰਹਾ ਸੀ ਪੈਸੇ ਨਹੀਂ ਮੰਗ ਕਰ ਰਹਾ ਸੀਗਾ। ਤੋ ਪਹਿਲਾਂ ਵੀ ਇਹਨਾਂ ਦੇ ਕਈ ਵਾਰੀ ਤਕਰਾਰ ਹੋਏ ਸੀਗੇ ਤੇ 20 ਤਰੀਕ ਨੂੰ ਤਕਰਾਰ ਇੰਨੀ ਵੱਧ ਗਈ ਵੀ ਇਹਨੇ ਜਿਹੜੀ ਹੈਗੀ ਆ ਬੰਦੂਕ ਦੇ ਨਾਲ ਉਸੇ ਗਨ ਦੇ ਨਾਲ ਹੀ ਇਹਨੂੰ ਮਾਰ ਕੇ ਗੋਲੀ ਮਾਰ ਕੇ ਮਾਰ ਦਿੱਤਾ ਇਹਦੇ ਵਿੱਚ ਇੱਕ ਵੈਪਨ ਹੈਗਾ ਜਿਹੜਾ ਅਫੈਂਸ ਦੇ ਵਿੱਚ ਯੂਜ਼ ਹੋਇਆ ਬਰਿੰਦਰ ਸਿੰਘ ਦਾ ਜੋ ਮ੍ਰਿਤਕ ਦਾ ਇਹ 12 ਬੋਰ ਦੀ ਗਨ ਹੈਗੀ ਹੈ ਦਨਾਲੀ ਗਨ ਹੈ ਜਿਹੜੀ ਇਹਦੇ ਇਹ ਲਾਇਸੈਂਸ ਵੀ ਆਪਣੇ ਦੇ ਪਿਓ ਦੇ ਨਾਮ ਦੇ ਉੱਪਰ ਹੀ ਇਹਦਾ ਲਾਇਸੈਂਸ ਹੈਗਾ ਸਭਾ ਗੱਲ ਕਰ ਰਹੇ 20 ਤਰੀਕ ਦੀ ਇਹ ਘਟਨਾ ਹੈਗੀ 22 ਤਰੀਕ ਨੂੰ ਪੁਲਿਸ ਨੂੰ ਪਤਾ ਲੱਗਦਾ ਦੋ ਦਿਨ ਦਾਸ਼ ਕਿੱਥੇ ਸੀ ਜਦੋਂ ਜਦੋਂ ਮੈਂ ਦੱਸਿਆ ਕਿ ਜਿਹੜਾ 20 ਤਰੀਕ ਨੂੰ ਜਦੋਂ ਇਹਦੀ ਲੜਾਈ ਹੁੰਦੀ ਉਹਦੇ ਨਾਲ ਜਦੋਂ ਕਤਲ ਕਰ ਦਿੱਤਾ ਇਹਨੇ ਤਾਂ ਇਹਨੇ ਉਸੇ ਦਿਨੀ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਘਰ ਦੇ ਵਿੱਚ ਹੀ ਲਾਸ਼ ਨੂੰ ਜਿਹੜਾ ਸੀਗਾ ਸਾੜ ਦਿੱਤਾ ਸੀਗਾ ਅਦਰਵਾਈਜ਼ ਜੇਕਰ ਮਤਲਬ ਐਸ ਪਰ ਆਪਣੇ ਟਰੈਡੀਸ਼ਨ ਦੇ ਵਿੱਚ ਰਵਾਜ਼ ਮੁਤਾਬਕ ਜਿਹੜਾ ਸੀਗਾ ਸੰਸਕਾਰ ਸਮਸ਼ਾਨ ਘਰ ਦੇ ਵਿੱਚ ਕੀਤਾ ਜਾਂਦਾ ਪਰੰਤੂ ਇਹਨੂੰ ਪਤਾ ਸੀਗਾ ਵੀ ਇਹਨੇ ਇੱਕ ਕ੍ਰਾਈਮ ਕੀਤਾ ਤੇ ਇਹਨੇ ਘਰ ਦੇ ਵਿੱਚ ਹੀ ਲੱਕੜਾ ਇਕੱਠਾ ਕਰਕੇ ਲਾਸ਼ ਜਿਹੜੀ ਵੀ ਸਾੜ ਦਿੱਤਾ ਨਹੀਂ ਉਸ ਟਾਈਮ ਜਿਹੜੇ ਸੀਗੇ ਇਹਨੇ ਦੋ ਤਿੰਨ ਕੁਛ ਬੰਦੇ ਪਿੰਡ ਦੇ ਆਏ ਸੀਗੇ ਜਿਦ ਤੋਂ ਹੀ ਹੌਲੀ ਹੌਲੀ ਜਿਹੜੀ ਹੈਗੀ ਇਹ ਗੱਲ ਹੌਲੀ ਹੌਲੀ ਬਾਹਰ ਨਿਕਲਦੀ ਨਿਕਲਦੀ ਪੁਲਿਸ ਤੱਕ ਸੋ ਪਹੁੰਚੀ ਕਿ ਜਿਹੜੇ ਨੇ ਇਹ ਆਪਣੇ ਪਿਓ ਦਾ ਖਤਰਾ ਕੀਤਾ। ਪਰ ਕਿੰਨੇ ਪਰਿਵਾਰਕ ਮੈਂਬਰ ਕੋਹਣਾ ਕਿੰਨੇ ਭੈਣ ਭਾਈ ਇਹਦਾ ਇੱਕ ਭੈਣ ਤੇ ਇੱਕ ਭਰਾ ਹੈਗੇ ਹੈ ਭੈਣ ਦੀ ਜਿਹੜੀ ਹੈਗੀ ਇਥੇ ਮਠੰਡੇ ਦੇ ਵਿੱਚ ਮੈਰਿਡ ਹੈ ਤੇ ਜਿਹੜਾ ਦਾ ਇੱਕ ਭਰਾ ਹੈਗਾ ਉਹ ਬਾਹਰ ਫੋਰਨ ਦੇ ਵਿੱਚ ਛੱਡਦਾ। ਐਸ ਕੇ ਸਾਹਿਬ ਇਹਦਾ ਘਰ ਕਿਤੇ ਆਨਲਾਈਨ ਨਾ ਨਹੀਂ ਇਹ ਪਿੰਡ ਦੇ ਵਿੱਚ ਹੀ ਚਲੋ ਜਦੋਂ ਇਹਨੂੰ ਪਤਾ ਲੱਗਿਆ ਵੀ ਇਹਨੇ ਕ੍ਰਾਈਮ ਕੀਤਾ ਤਾਂ ਬੇਸਿਕਲੀ ਇਹਨੇ ਉਹਨੂੰ ਛਪਾਉਣ ਵਾਸਤੇ ਘਰ ਦੇ ਵਿੱਚ ਹੀ ਉਹਨੂੰ ਅਗ ਲਗਾਈ। ਪਰੰਤੂ ਕੁਛ ਬੰਦੇ ਜਿਹੜੇ ਪਿੰਡ ਦੇ ਵਿੱਚ ਸੀਗੇ ਜਿਨ੍ਹਾਂ ਨੂੰ ਇਸ ਤਰ੍ਹਾਂ ਦਾ ਸ਼ੱਕ ਹੋ ਗਿਆ ਵੀ ਇਹ ਜਿਹੜੀ ਚੀਜ਼ ਹੈਗੀ ਹੈ ਕੁਝ ਚੀਜ਼ ਹਟਕੇ ਹੋਈ ਹੈ ਕਿਉਂਕਿ ਜਨਰਲੀ ਬੇਸਿਕਲੀ ਜਦੋਂ ਵੀ ਕਿਸੇ ਬੰਦੇ ਦਾ ਮੌਤ ਹੁੰਦੀ ਹੈ ਤਾਂ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਸੰਸਕਾਰ ਕਰਦੇ ਹਾਂ ਪਰੰਤੂ ਜਦੋਂ ਪਿੰਡ ਦੇ ਵਿੱਚ ਇਹ ਗੱਲ ਫੈਲ ਗਈ ਵੀ ਇਹਨੇ ਘਰ ਦੇ ਵਿੱਚ ਹੀ ਜਿਹੜਾ ਉਹਦਾ ਅਗ ਲਗਾ ਕੇ ਅਨਸਾਰ ਦਿੱਤਾ ਤਾਂ ਉੱਥੋਂ ਗੱਲ ਨਿਕਲਦੀ ਨਿਕਲਦੀ ਜਿਹੜਾ ਹੈਗਾ ਮੁਖ ਪ੍ਰਕਾਸ਼ ਨੇ ਜਿਹੜੀ ਹੈਗੀ ਐਸਐਚਓ ਥਰਮਲ ਦੇ ਧਿਆਨ ਦੇ ਵਿੱਚ ਲੈਂਦਾ ਜੇ ਤਾਂ ਸਾਡੀ ਟੀਮ ਨੇ ਜਿਹੜਾ ਹੈਗਾ ਅੱਗੇ ਜਦੋਂ ਤਫ਼ਤੀਸ਼ ਕੀਤੀ ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਸਰ ਮ੍ਰਿਤਕ ਦੀ ਉਮਰ ਕਿੰਨੀ ਕਹੀਏ ਇਹ ਜਿਹੜਾ ਮਰਨ ਵਾਲਾ ਸੀਗਾ ਇਹਦੀ ਉਮਰ ਤਕਰੀਬਨ 70 ਸਾਲ ਦੇ ਕਰੀਬ ਸਰ ਕਿਹਦੇ ਬਿਆਨਾਂ ਦੇ ਬਕਤਾਂ ਕਿਹਦੇ ਬਿਆਨ ਦੇ ਇਹ ਸਾਡੇ ਕੋਲ ਅਸੀਂ ਸਿਕਰਟ ਇਨਫੋਰਮੇਸ਼ਨ ਦੇ ਜਿਹੜੇ ਇਹ ਮਕਦਮਾ ਦਰਜ ਕੀਤਾ ਇਹਦੀ ਮਦਰ ਸਰ ਇਹਦੀ ਮਦਰ ਵੀ ਹੈਗੀ ਹੈ ਇਹਦੀ ਬ੍ਰਦਰ ਤੇ ਜਿਹਦਾ ਸਿਸਟਰ ਜਿਹੜੇ ਹੈਗੇ ਨਾ ਪਹਿਲਾਂ ਹੀ ਦੱਸਿਆ ਬ੍ਰਦਰ ਇਹਦਾ ਫਾਰਮ ਦੇ ਵਿੱਚ ਸੈਟਲਡ ਹੈ ਤੇ ਜਿਹੜੀ ਸਿਸਟਰ ਹੈ ਉਹ ਇੱਥੇ ਮੈਰਿਡ ਹੈਗੀ ਹੈ ਇਹਦਾ ਮਾਤਾ ਨਾਨ ਵੀ ਨਹੀਂ ਸੀ ਇਕੱਠੇ ਰਹਿੰਦੇ ਸੀ ਪਰਵਾਦ ਇਹ ਪਰਵਾਦ ਤਾਂ ਇਕੱਠੇ ਹੀ ਰਹਿੰਦਾ ਜੀ ਸਰ ਨੇ ਬੇਸਿਕਲੀ ਮੈਰਿਡ ਹੈਗਾ ਜਿਹੜੇ ਘਰ ਦੀ ਬੰਦ ਪਰਿਵਾਰ ਰੋਲ ਕਰੇ ਦੇਖੋ ਇਹ ਸਾਰੇ ਚੀਜ਼ਾਂ ਸੀ ਫਰਦਰ ਕਿਉਂਕਿ ਬੇਸਿਕਲੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕੰਫੈਸ ਕੀਤਾ ਕਿ ਮੈਂ ਇਕੱਲੇ ਨੇ ਜਿਹੜਾ ਹੈਗਾ ਗੋਲੀ ਮਾਰ ਕੇ ਇਹਨੂੰ ਮਾਰਿਆ ਬਟ ਫਿਰ ਵੀ ਸਾਡੀ ਜਿਹੜੀ ਹੈਗੀ ਫਰਦਰ ਅਸੀਂ ਤਫਤੀਸ਼ ਜਿਹੜੀ ਸੀ ਕਲੈਕਟ ਕਰ ਰਹੇ ਹਾਂ ਜਿੱਦਾਂ ਮੈਂ ਦੱਸਿਆ ਵੀ ਸਾਡੀ ਫੋਰੈਂਸਿਕ ਦੀ ਟੀਮਸ ਵੀ ਐਵੀਡੈਂਸ ਕਲੈਕਟ ਕਰ ਰਹੀਆਂ ਨੇ ਜੇ ਇਨ ਕੇਸ ਕਿਸੇ ਹੋਰ ਦੇ ਸ਼ਮੂਲੇ ਦੇ ਸਾਹਮਣੇ ਆਉ ਵੀਦਾ ਸੀ ਉਹਦੇ ਮੁਤਾਬਕ ਵੀ ਕਾਨੂੰਨ ਮੁਤਾਬਕ ਕਾਰਵਾਈ ਕਰਾਂ ਸਰ ਅਹੁਨੇ ਵੀ ਨਾਮਜ਼ਦ ਕੀਤਾ ਜਾਊਗਾ ਜਿਹਨਾਂ ਸੰਸਕਾਰ ਕੀਤੇ ਜਾਂ ਸਮੂਹ ਦੇ ਵਿੱਚ ਮਹਾ ਬੇਸਿਕਲੀ ਜਿਹੜਾ ਕ੍ਰਾਈਮ ਹੈਗਾ ਉਹਦੇ ਵਿੱਚ ਇੰਟੈਂਸ਼ਨ ਜਿਹੜੀ ਹੈਗੀ ਮੇਨ ਬੇਸਿਕ ਰੋਲ ਹੁੰਦਾ ਵੀ ਕਿਸੇ ਦੀ ਨੀਤ ਕਿਦਾਂ ਦੀ ਸੀਗੀ ਜੇਕਰ ਕਿਸੇ ਦੀ ਵੀ ਇੰਟੈਂਸ਼ਨਲੀ ਇਹਦੇ ਵਿੱਚ ਸ਼ਮੂਲੀਅਤ ਪਾਈਗੀ ਤਾਂ ਡੈਫੀਨਿਟਲੀ ਐਸ ਪਰ ਲਾਅ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਸਰ ਇਸ ਇਸ ਕੇਸ ਮਾਮਲੇ ਦੇ ਵਿੱਚ ਹੁਣ ਤੱਕ ਕੀ ਨਿਕਲਿਆ ਜਿਵੇਂ ਕੋਈ ਕਹਿੰਦੇ ਪੰਜ-ਸੱਤ ਲੋਕਾਂ ਸੰਸਕਾਰ ਤੇ ਪਹੁੰਚੇ ਕਿ ਉਹਨਾਂ ਨੂੰ ਦੱਸਿਆ ਨਹੀਂ ਗਿਆ ਜਾਂ ਉਹਨਾਂ ਨੂੰ ਮਿਸਕਾਈਡ ਕੀਤਾ ਗਿਆ ਜਾਂ ਉਹਨਾਂ ਨੂੰ ਪਤਾ ਸੀ ਦੇਖੋ ਜਦ ਜਿੱਦਿ ਕੋਈ ਨੇ ਪੁੱਛਗਿੱਛ ਦੇ ਵਿੱਚ ਇਹ ਦੱਸਿਆ ਵੀ ਜਦੋਂ ਉਹਨਾਂ ਨੇ ਗੋਲੀ ਮਾਰ ਦਿੱਤੀ ਸੀਗੀ ਤੇ ਇਹਨੇ ਇਕੱਲੇ ਨੇ ਜਿਹੜਾ ਹੈਗਾ ਲੱਕੜਾ ਇਕੱਠਿਆ ਕਰਕੇ ਦੇਖੋ ਜਿਵੇਂ ਆਪਾਂ ਚਿਕਾ ਬਣਾਉਨੇ ਆ ਉਸ ਤਰ੍ਹਾਂ ਬਣਾ ਕੇ ਤੇਲ ਪਾ ਕੇ ਰੱਖ ਲਿਆ ਜਦੋਂ ਆਏ ਤੇ ਉਹਨਾਂ ਨੂੰ ਦੱਸਿਆ ਵੀ ਜਿਹੜਾ ਹੈਗਾ ਮੇਰਾ ਪਿਓ ਜਿਹੜਾ ਹੈਗਾ ਮਰ ਗਿਆ ਤੇ ਮੈਂ ਉਹਦਾ ਸੰਸਕਾਰ ਕਰ ਰਹਾ ਤਾਂ ਬੇਸਿਕਲੀ ਇਹਨਾਂ ਨੇ ਉਹਨੂੰ ਤੋਂ ਉੱਥੇ ਸਾੜ ਕੇ ਮਾਰਨ ਦੀ ਕੋਸ਼ਿਸ਼ ਕੀਤੀ ਮਤਲਬ ਖੁਰਦਬੋਲ ਕਰਨ ਦੀ ਕੋਸ਼ਿਸ਼ ਕੀਤੀ ਪਰੰਤੂ ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਵੀ ਟ੍ਰੈਡੀਸ਼ਨ ਦੇ ਵਿੱਚ ਆਪਾਂ ਉਹਦਾ ਸ਼ਮਸ਼ਾਨ ਘਾਟ ਦੇ ਵਿੱਚ ਲਾਸ਼ ਦਾ ਆਪਾਂ ਸੰਸਕਾਰ ਕਰਦੇ ਹਾਂ ਉਦੋਂ ਹੀ ਕੁਝ ਲੋਕਾਂ ਨੂੰ ਸ਼ੱਕ ਹੋ ਗਿਆ ਤੇ ਸ਼ੱਕ ਦੇ ਆਧਾਰ ਤੇ ਕੁਝ ਨੇ ਜਿਹੜੀ ਇਨਫੋਰਮੇਸ਼ਨ ਜਿਹੜਾ ਸਾਡਾ ਬੰਦਾ ਸੀਗਾ ਉਹਨੇ ਸਾਨੂੰ ਇਨਫੋਰਮੇਸ਼ਨ ਪਾਸ ਆਉਣ ਕੀਤੀ ਵੀ ਆਹ ਚੀਜ਼ ਕੁਝ ਜਿਹੜੀ ਹੈ ਜਿਹਦੇ ਵਿੱਚ ਸਾਨੂੰ ਕਿਸੇ ਕਿਸੇ ਕ੍ਰਾਈਮ ਦੀ ਜਿਹੜੀ ਹੈਗੀ ਬੂਹ ਆ ਰਹੀ ਹੈ ਸੋ ਬੇਸਿਕਲੀ ਅਸੀਂ ਉਸ ਚੀਜ਼ ਨੂੰ ਜਦੋਂ ਵੈਰੀਫਾਈ ਕੀਤਾ ਤਾਂ ਜਿਹੜੀ ਹੈਗੀ ਹੈ ਕ੍ਰਾਈਮ ਜਿਹੜਾ ਹੈਗਾ ਡਿਸਕਲੋਸ ਹੋਇਆ